ਇਸ ਸੜਕ ਚਿੰਨ੍ਹ ਦਾ ਕੀ ਅਰਥ ਹੈ? ਏ. ਅੱਗੇ ਰੁਕਣ ਦਾ ਚਿੰਨ੍ਹ ਹੈ। ਬੀ. ਅੱਗੇ ਟ੍ਰੈਫਿਕ ਲਾਈਟਾਂ ਕੰਮ ਨਹੀਂ ਕਰ ਰਹੀਆਂ। ਸੀ. ਅੱਗੇ ਟ੍ਰੈਫਿਕ ਲਾਈਟਾਂ ਹਨ, ਰਫ਼ਤਾਰ ਹੌਲੀ ਕਰੋ। ਡੀ. ਸਕੂਲ ਬੱਸ ਲੋਡਿੰਗ ਅਤੇ ਅਨਲੋਡਿੰਗ ਖੇਤਰ ਹੈ। ਸਹੀ ਉੱਤਰ ਹੈ ਸੀ. ਅੱਗੇ ਟ੍ਰੈਫਿਕ ਲਾਈਟਾਂ ਹਨ, ਰਫ਼ਤਾਰ ਹੌਲੀ ਕਰੋ। ਪੈਰਲਲ ਪਾਰਕਿੰਗ ਕਰਦੇ ਸਮੇਂ ਹਮੇਸ਼ਾ ਕਰਬ ਦੇ ਡੈਸ਼ ਇੰਚ ਦੇ ਅੰਦਰ ਅਤੇ ਸਮਾਨਾਂਤਰ ਵਾਹਨ ਪਾਰਕ ਕਰੋ। ਏ. ਅਠਾਰਾਂ ਇੰਚ, ਬੀ. ਵੀਹ ਇੰਚ, ਸੀ. ਪੱਚੀ ਇੰਚ, ਡੀ. ਤੇਈ ਇੰਚ। ਸਹੀ ਉੱਤਰ ਹੈ ਏ. ਅਠਾਰਾਂ ਇੰਚ। ਇਹ ਸੜਕ ਚਿੰਨ੍ਹ ਕੀ ਦਰਸਾਉਂਦਾ ਹੈ? ਏ. ਅੱਗੇ ਟ੍ਰੈਫਿਕ ਕੰਟਰੋਲ ਵਿਅਕਤੀ ਹੈ। ਬੀ. ਸੜਕ 'ਤੇ ਕੰਮ ਚੱਲ ਰਿਹਾ ਹੈ। ਸੀ. ਸੜਕ 'ਤੇ ਸਰਵੇ ਕਰਿਊ ਕੰਮ ਕਰ ਰਿਹਾ ਹੈ। ਡੀ. ਅੱਗੇ ਬਰਫ਼ ਹਟਾਉਣ ਵਾਲਾ ਵਿਅਕਤੀ ਹੈ। ਸਹੀ ਉੱਤਰ ਹੈ ਬੀ. ਅੱਗੇ ਸੜਕ 'ਤੇ ਕੰਮ ਚੱਲ ਰਿਹਾ ਹੈ। ਕਿੱਥੇ ਪਾਰਕਿੰਗ ਕਰਦੇ ਸਮੇਂ ਤੁਹਾਨੂੰ ਆਪਣੇ ਪਹੀਆਂ ਨੂੰ ਸੱਜੇ ਪਾਸੇ ਮੋੜਨਾ ਚਾਹੀਦਾ ਹੈ? ਏ. ਜਿੱਥੇ ਢਲਾਣ ਹੋਵੇ ਅਤੇ ਨਾਲ ਕਰਬ ਹੋਵੇ। ਬੀ. ਜਿੱਥੇ ਢਲਾਣ ਹੋਵੇ ਅਤੇ ਨਾਲ ਕਰਬ ਨਾ ਹੋਵੇ। ਸੀ. ਜਿੱਥੇ ਚੜ੍ਹਾਈ ਹੋਵੇ ਅਤੇ ਨਾਲ ਕਰਬ ਨਾ ਹੋਵੇ। ਡੀ. ਇਹਨਾਂ ਸਾਰੇ ਹਾਲਾਤਾਂ ਵਿੱਚ। ਸਹੀ ਉੱਤਰ ਹੈ ਡੀ. ਇਹਨਾਂ ਸਾਰੇ ਹਾਲਾਤਾਂ ਵਿੱਚ। ਇਸ ਸੜਕ ਚਿੰਨ੍ਹ ਦਾ ਕੀ ਅਰਥ ਹੈ? ਏ. ਸਾਈਕਲ ਇਸ ਲੇਨ ਦੀ ਵਰਤੋਂ ਨਹੀਂ ਕਰ ਸਕਦੇ ਹਨ। ਬੀ. ਅੱਗੇ ਸਾਈਕਲ ਕ੍ਰਾਸਿੰਗ ਹੈ। ਸੀ. ਸਾਈਕਲ ਪਾਰਕਿੰਗ ਜ਼ੋਨ ਹੈ। ਡੀ. ਇਹ ਇੱਕ ਰੁਕਣ ਦਾ ਚਿੰਨ੍ਹ ਹੈ। ਸਹੀ ਉੱਤਰ ਹੈ ਬੀ. ਅੱਗੇ ਸਾਈਕਲ ਕ੍ਰਾਸਿੰਗ ਹੈ।
ਕਿੱਥੇ ਪਾਰਕਿੰਗ ਕਰਦੇ ਸਮੇਂ ਤੁਹਾਨੂੰ ਆਪਣੇ ਗੱਡੀ ਦੇ ਪਹੀਆਂ ਨੂੰ ਖੱਬੇ ਪਾਸੇ ਮੋੜਨਾ ਚਾਹੀਦਾ ਹੈ? ਏ. ਜਿੱਥੇ ਢਲਾਣ ਹੋਵੇ ਅਤੇ ਨਾਲ ਕਰਬ ਹੋਵੇ। ਬੀ. ਜਿੱਥੇ ਢਲਾਣ ਹੋਵੇ ਅਤੇ ਨਾਲ ਕਰਬ ਨਾ ਹੋਵੇ। ਸੀ. ਜਿੱਥੇ ਚੜ੍ਹਾਈ ਹੋਵੇ ਅਤੇ ਨਾਲ ਕਰਬ ਨਾ ਹੋਵੇ। ਡੀ. ਜਿੱਥੇ ਚੜ੍ਹਾਈ ਹੋਵੇ ਅਤੇ ਨਾਲ ਕਰਬ ਹੋਵੇ। ਸਹੀ ਉੱਤਰ ਹੈ ਡੀ. ਜਿੱਥੇ ਚੜ੍ਹਾਈ ਹੋਵੇ ਅਤੇ ਨਾਲ ਕਰਬ ਹੋਵੇ। ਇਹ ਸੜਕ ਚਿੰਨ੍ਹ ਕੀ ਦਰਸਾਉਂਦਾ ਹੈ? ਏ. ਅੱਗੇ ਕੈਂਪਿੰਗ ਲਈ ਜਗ੍ਹਾ ਹੈ। ਬੀ. ਅੱਗੇ ਚਿੜੀਆਘਰ ਹੈ। ਸੀ. ਹਿਰਨ ਨਿਯਮਤ ਤੌਰ 'ਤੇ ਇਸ ਸੜਕ ਨੂੰ ਪਾਰ ਕਰਦੇ ਹਨ। ਡੀ. ਹਿਰਨ ਅੱਗੇ ਨੱਚ ਰਹੇ ਹਨ। ਸਹੀ ਉੱਤਰ ਹੈ ਸੀ. ਹਿਰਨ ਨਿਯਮਤ ਤੌਰ 'ਤੇ ਇਸ ਸੜਕ ਨੂੰ ਪਾਰ ਕਰਦੇ ਹਨ। ਬਹੁ ਲੇਨ ਵਾਲੀ ਸੜਕ ਜਾਂ ਹਾਈਵੇ 'ਤੇ ਤੁਹਾਨੂੰ ਲੇਨ ਬਦਲਣ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ? ਏ. ਸਿਗਨਲ ਦੇਵੋ, ਸ਼ੀਸ਼ੇ ਦੇਖੋ ਅਤੇ ਆਪਣਾ ਬਲਾਈਂਡ ਸਪੌਟ ਚੈੱਕ ਕਰੋ। ਬੀ. ਦੂਜੇ ਡਰਾਈਵਰਾਂ ਨੂੰ ਇਹ ਦੱਸਣ ਲਈ ਹਾਰਨ ਵਜਾਓ ਕਿ ਤੁਸੀਂ ਲੇਨ ਬਦਲ ਰਹੇ ਹੋ। ਸੀ. ਰਫ਼ਤਾਰ ਹੌਲੀ ਕਰੋ। ਡੀ. ਲੇਨ ਬਦਲਣ ਤੋਂ ਪਹਿਲਾਂ ਰੁਕੋ। ਸਹੀ ਉੱਤਰ ਹੈ ਏ. ਸਿਗਨਲ ਦੇਵੋ, ਸ਼ੀਸ਼ੇ ਦੇਖੋ ਅਤੇ ਬਲਾਈਂਡ ਸਪੌਟ ਚੈੱਕ ਕਰੋ। ਇਸ ਸੜਕ ਚਿੰਨ੍ਹ ਦਾ ਕੀ ਅਰਥ ਹੈ? ਏ. ਤੁਸੀਂ ਚੌਰਾਹੇ ਵਿੱਚ ਖੱਬੇ ਪਾਸੇ ਨਹੀਂ ਮੁੜ ਸਕਦੇ। ਬੀ. ਇਹ ਚਿੰਨ੍ਹ ਡਰਾਈਵਰਾਂ ਨੂੰ ਦੱਸਦੇ ਹਨ ਕਿ ਉਹਨਾਂ ਨੂੰ ਕਿਹੜੀ ਦਿਸ਼ਾ ਵੱਲ ਜਾਣਾ ਚਾਹੀਦਾ ਹੈ। ਸੀ. ਅੱਗੇ ਸੜਕ ਬੰਦ ਹੈ। ਡੀ. ਅੱਗੇ ਉਸਾਰੀ ਜ਼ੋਨ ਹੈ। ਸਹੀ ਉੱਤਰ ਹੈ ਬੀ। ਇਹ ਚਿੰਨ੍ਹ ਡਰਾਈਵਰਾਂ ਨੂੰ ਦੱਸਦੇ ਹਨ ਕਿ ਉਹਨਾਂ ਨੂੰ ਕਿਹੜੀ ਦਿਸ਼ਾ ਵੱਲ ਜਾਣਾ ਚਾਹੀਦਾ ਹੈ। ਇਹਨਾਂ ਵਿੱਚੋਂ ਕੀ ਕਰਦੇ ਸਮੇਂ ਤੁਹਾਨੂੰ ਆਪਣੀ ਗੱਡੀ ਦਾ ਸ਼ੀਸ਼ਾ ਅਤੇ ਆਪਣਾ ਬਲਾਈਂਡ ਸਪੌਟ ਦੇਖਣਾ ਚਾਹੀਦਾ ਹੈ? ਏ. ਸੜਕ ਦੇ ਕਿਨਾਰੇ ਤੋਂ ਵਾਹਨ ਕੱਢਦੇ ਸਮੇਂ। ਬੀ. ਸੜਕ ਦੇ ਕਿਨਾਰੇ ਵਾਹਨ ਰੋਕਦੇ ਸਮੇਂ। ਸੀ. ਲੇਨ ਬਦਲਦੇ ਸਮੇਂ ਜਾਂ ਫਿਰ ਡੀ. ਇਹਨਾਂ ਵਿੱਚੋਂ ਕੁਝ ਵੀ ਕਰਦੇ ਸਮੇਂ। ਸਹੀ ਉੱਤਰ ਹੈ ਡੀ. ਇਹਨਾਂ ਵਿੱਚੋਂ ਕੁਝ ਵੀ ਕਰਦੇ ਸਮੇਂ।
ਸਾਈਕਲ ਦੇ ਨਿਸ਼ਾਨ ਵਾਲਾ ਇਹ ਚਿੰਨ੍ਹ ਕੀ ਦਰਸਾਉਂਦਾ ਹੈ? ਏ. ਸਨੋਮੋਬਾਈਲ ਇਸ ਸੜਕ ਦੀ ਵਰਤੋਂ ਕਰ ਸਕਦੀਆਂ ਹਨ। ਬੀ. ਸਾਈਕਲ ਪਾਰਕਿੰਗ ਹੈ। ਸੀ. ਸਾਈਕਲ ਸਵਾਰ ਇਸ ਸੜਕ ਦੀ ਵਰਤੋਂ ਨਹੀਂ ਕਰ ਸਕਦੇ। ਡੀ. ਇਹ ਸੜਕ ਇੱਕ ਅਧਿਕਾਰਤ ਸਾਈਕਲ ਮਾਰਗ ਹੈ। ਸਹੀ ਉੱਤਰ ਹੈ ਡੀ. ਇਹ ਸੜਕ ਇੱਕ ਅਧਿਕਾਰਤ ਸਾਈਕਲ ਮਾਰਗ ਹੈ। ਜਦੋਂ ਤੁਸੀਂ ਹਾਈਵੇ ਦੀ ਸੱਜੀ ਲੇਨ ਵਿੱਚ ਗੱਡੀ ਚਲਾ ਰਹੇ ਹੋ ਅਤੇ ਤੁਸੀਂ ਦੇਖਦੇ ਹੋ ਕਿ ਇੱਕ ਹੋਰ ਵਾਹਨ ਪ੍ਰਵੇਸ਼ ਲੇਨ ਰਾਹੀਂ ਹਾਈਵੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਹਨ, ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਏ. ਜੇਕਰ ਸੁਰੱਖਿਅਤ ਹੈ ਤਾਂ ਖੱਬੇ ਲੇਨ ਵਿੱਚ ਹੋ ਜਾਵੋ, ਨਹੀਂ ਤਾਂ ਆਪਣੀ ਗਤੀ ਨੂੰ ਥੋੜ੍ਹੇ ਹਿਸਾਬ ਨਾਲ ਰੱਖ ਕੇ ਹਾਈਵੇ ਵਿੱਚ ਦਾਖਲ ਹੋਣ ਵਾਲੇ ਵਾਹਨਾਂ ਲਈ ਰਸਤਾ ਬਣਾਓ ਅਤੇ ਉਹਨਾਂ ਨੂੰ ਦਾਖਲ ਹੋਣ ਦਿਓ। ਬੀ. ਆਪਣੀ ਗੱਡੀ ਤੇਜ਼ ਕਰੋ ਅਤੇ ਉਹਨਾਂ ਨੂੰ ਦਾਖਲ ਨਾ ਹੋਣ ਦਿਓ। ਸੀ. ਦਾਖਲ ਹੋ ਦਾਖਲ ਹੋਣ ਵਾਲੇ ਟ੍ਰੈਫਿਕ ਦੇ ਸਮਾਨਾਂਤਰ ਗੱਡੀ ਚਲਾਓ। ਡੀ. ਕੁਝ ਨਾ ਕਰੋ। ਸਹੀ ਉੱਤਰ ਹੈ ਏ. ਜੇਕਰ ਸੁਰੱਖਿਅਤ ਹੈ ਤਾਂ ਖੱਬੇ ਲੇਨ ਵਿੱਚ ਹੋ ਜਾਵੋ, ਨਹੀਂ ਤਾਂ ਆਪਣੀ ਗਤੀ ਨੂੰ ਥੋੜ੍ਹੇ ਹਿਸਾਬ ਨਾਲ ਰੱਖ ਕੇ ਹਾਈਵੇ ਵਿੱਚ ਦਾਖਲ ਹੋਣ ਵਾਲੇ ਵਾਹਨਾਂ ਲਈ ਰਸਤਾ ਬਣਾਓ ਅਤੇ ਉਹਨਾਂ ਨੂੰ ਦਾਖਲ ਹੋਣ ਦਿਓ। ਇਸ ਸੜਕ ਚਿੰਨ੍ਹ ਦਾ ਕੀ ਅਰਥ ਹੈ? ਏ. ਪੱਕੀ ਸਤ੍ਹਾ ਅੱਗੇ ਖਤਮ ਹੁੰਦੀ ਹੈ। ਬੀ. ਅੱਗੇ ਕੋਈ ਨਿਕਾਸ ਨਹੀਂ ਹੈ, ਤੁਹਾਨੂੰ ਵਾਪਸ ਮੁੜਨ ਦੀ ਲੋੜ ਹੋ ਸਕਦੀ ਹੈ। ਸੀ. ਤੁਸੀਂ ਇੱਥੇ ਯੂ ਟਰਨ ਲੈ ਸਕਦੇ ਹੋ। ਡੀ. ਸਾਹਮਣੇ ਤੋਂ ਆਉਣ ਵਾਲੇ ਟ੍ਰੈਫਿਕ ਨਾਲ ਸੜਕ ਨੂੰ ਸਾਂਝਾ ਕਰੋ। ਸਹੀ ਉੱਤਰ ਹੈ ਡੀ। ਸਾਹਮਣੇ ਤੋਂ ਆਉਣ ਵਾਲੇ ਟ੍ਰੈਫਿਕ ਨਾਲ ਸੜਕ ਨੂੰ ਸਾਂਝਾ ਕਰੋ। ਵਾਹਨ ਪਿੱਛੇ ਕਰਨ ਤੋਂ ਪਹਿਲਾਂ ਹਮੇਸ਼ਾ ਏ. ਸਾਰੇ ਪਾਸੇ ਦੇਖੋ, ਸ਼ੀਸ਼ੇ ਦੇਖੋ ਅਤੇ ਆਪਣਾ ਬਲਾਈਂਡ ਸਪੌਟ ਚੈੱਕ ਕਰੋ। ਬੀ. ਨਿਊਟਰਲ ਗੇਅਰ ਵਿੱਚ ਵਾਹਨ ਨੂੰ ਪਿੱਛੇ ਕਰੋ। ਸੀ. ਆਪਣੇ ਪਹੀਏ ਨੂੰ ਸੱਜੇ ਪਾਸੇ ਮੋੜੋ। ਡੀ. ਇਹ ਸਭ ਕਰੋ। ਸਹੀ ਉੱਤਰ ਹੈ ਏ. ਸਾਰੇ ਪਾਸੇ ਦੇਖੋ, ਸ਼ੀਸ਼ੇ ਦੇਖੋ ਅਤੇ ਆਪਣਾ ਬਲਾਈਂਡ ਸਪੌਟ ਚੈੱਕ ਕਰੋ।
ਇਹ ਸੜਕ ਚਿੰਨ੍ਹ ਕੀ ਦਰਸਾਉਂਦਾ ਹੈ? ਏ. ਅੱਗੇ ਉਸਾਰੀ ਜ਼ੋਨ ਹੈ। ਬੀ. ਸਨੋਮੋਬਾਈਲ ਇਸ ਸੜਕ ਦੀ ਵਰਤੋਂ ਕਰ ਸਕਦੀ ਹੈ। ਸੀ. ਅੱਗੇ ਸਨੋਮੋਬਾਈਲ ਪਾਰਕਿੰਗ ਹੈ। ਡੀ. ਅੱਗੇ ਚੌਰਾਹਾ ਹੈ। ਸਹੀ ਉੱਤਰ ਹੈ ਬੀ. ਸਨੋਮੋਬਾਈਲ ਸੜਕ ਦੀ ਵਰਤੋਂ ਕਰ ਸਕਦੀ ਹੈ। ਜਿੱਥੇ ਕਿਤੇ ਗਤੀ ਸੀਮਾ ਨਹੀਂ ਲਿਖੀ ਗਈ ਹੈ, ਉੱਥੇ ਸ਼ਹਿਰਾਂ, ਕਸਬਿਆਂ ਅਤੇ ਪਿੰਡਾਂ ਵਿੱਚ ਵੱਧ ਤੋਂ ਵੱਧ ਗਤੀ ਕਿੰਨੀ ਹੁੰਦੀ ਹੈ? ਏ. ਤੀਹ M P H, B. ਪੱਚੀ M P H, C. ਚਾਲੀ M P H, D. ਪੰਤਾਲੀ M P H. ਸਹੀ ਉੱਤਰ ਹੈ ਬੀ. ਪੱਚੀ M P H। ਇਹ ਸੜਕ ਚਿੰਨ੍ਹ ਕੀ ਦਰਸਾਉਂਦਾ ਹੈ? ਏ. ਸੜਕ ਉੱਤੇ ਪਾਣੀ ਵਹਿ ਸਕਦਾ ਹੈ। ਬੀ. ਅੱਗੇ ਉਸਾਰੀ ਜ਼ੋਨ ਹੈ। ਸੀ. ਅੱਗੇ ਫੁੱਟਪਾਥ ਤਿਲਕਣ ਵਾਲਾ ਹੈ। ਡੀ. ਅੱਗੇ ਰੇਲਵੇ ਕ੍ਰਾਸਿੰਗ ਹੈ। ਸਹੀ ਉੱਤਰ ਹੈ ਏ. ਸੜਕ ਉੱਤੇ ਪਾਣੀ ਵਹਿ ਸਕਦਾ ਹੈ। ਤੁਸੀਂ ਫਾਇਰ ਹਾਈਡਰੈਂਟ ਦੇ ਡੈਸ਼ ਫੁੱਟ ਦੇ ਅੰਦਰ ਵਾਹਨ ਪਾਰਕ ਨਹੀਂ ਕਰ ਸਕਦੇ। ਏ. ਵੀਹ, ਬੀ. ਪੰਦਰਾਂ, ਸੀ. ਪੱਚੀ, ਡੀ. ਬਾਈ। ਸਹੀ ਉੱਤਰ ਹੈ ਬੀ. ਪੰਦਰਾਂ। ਇਸ ਸੜਕ ਚਿੰਨ੍ਹ ਦਾ ਕੀ ਅਰਥ ਹੈ? ਏ. ਅੱਗੇ ਲੁਕੀ ਹੋਈ ਸੜਕ ਹੈ। ਬੀ. ਅੱਗੇ ਰੇਲਵੇ ਕ੍ਰਾਸਿੰਗ ਹੈ। ਸੀ. ਅੱਗੇ ਪੁਲ ਹੈ। ਡੀ. ਅੱਗੇ ਚੌਰਾਹਾ ਹੈ। ਤੀਰ ਦਰਸਾਉਂਦਾ ਹੈ ਕਿ ਕਿਹੜੀ ਦਿਸ਼ਾ ਵਾਲੀ ਟ੍ਰੈਫਿਕ ਕੋਲ ਪਹਿਲਾਂ ਜਾਣ ਦਾ ਅਧਿਕਾਰ ਹੈ। ਸਹੀ ਉੱਤਰ ਹੈ ਡੀ। ਅੱਗੇ ਚੌਰਾਹਾ ਹੈ। ਤੀਰ ਦਰਸਾਉਂਦਾ ਹੈ ਕਿ ਕਿਹੜੀ ਦਿਸ਼ਾ ਵਾਲੀ ਟ੍ਰੈਫਿਕ ਕੋਲ ਪਹਿਲਾਂ ਜਾਣ ਦਾ ਅਧਿਕਾਰ ਹੈ।
ਜਿੱਥੇ ਕਿਤੇ ਗਤੀ ਸੀਮਾ ਨਹੀਂ ਲਿਖੀ ਗਈ ਹੈ, ਉੱਥੇ ਸ਼ਹਿਰਾਂ, ਕਸਬਿਆਂ ਅਤੇ ਪਿੰਡਾਂ ਤੋਂ ਬਾਹਰ ਵੱਧ ਤੋਂ ਵੱਧ ਗਤੀ ਕਿੰਨੀ ਹੁੰਦੀ ਹੈ? ਏ ਸੱਠ M P H, B ਪੰਜਾਹ M P H, C ਚਾਲੀ M P H, D ਪੈਂਹਠ M P H। ਸਹੀ ਉੱਤਰ ਹੈ ਡੀ ਪੈਂਹਠ M P H।